ਅੱਜ ਹਿੰਦੂਆਂ ਦਾ ਧਰਮ ਬਚਿਆ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੂ ਕਲੂ ਮੈਂ ਸਾਖਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਦੀ ਬੜੀ ਵੱਡੀ ਕੁਰਬਾਨੀ ਹੈ। ਅੱਜ ਉਹ ਸਮਾਂ ਚੱਲ ਰਿਹਾ ਜਦੋਂ ਕਿਰਪਾ ਰਾਮ ਦੱਤ ਪੰਡਤ ਤੇ ਸਾਰੇ ਤਕਰੀਬਨ ਇਤਿਹਾਸ ਦੇ ਵਿੱਚ ਆਉਂਦਾ ਵੀ ਪੰਜ ਸੌ ਪੰਡਤ ਆਇਆ ਸੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਕੋਲ। ਕੀ ਲੈਣ ਵਾਸਤੇ ਆਏ ਸਨ? ਆਪਣਾ ਜਨੇਊ ਬਚਾਉਣ ਵਾਸਤੇ। ਜਨੇਊ ਬਚਾਉਣ ਵਾਸਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਨੇ। ਕਹਿੰਦੇ ਜੀ, ਸਾਡਾ ਧਰਮ ਤਾਂ ਬਚ ਸਕਦਾ ਜੇ ਕੋਈ ਮਹਾਂਪੁਰਖ ਤੁਹਾਡੇ ਵਰਗਾ ਆਪਣੇ ਸ਼ੀਸ਼ ਦਾ ਬਲੀਦਾਨ ਦੇਵੇ, ਕਿਉਂਕਿ ਸਾਡੇ ਧਰਮ ਨੂੰ ਖਤਰਾ ਹੈ। ਖਤਰਾ ਕਿਹਦੇ ਕੋਲੋਂ? ਔਰੰਗਜ਼ੇਬ ਕੋਲੋਂ। ਔਰੰਗਜ਼ੇਬ ਅਤਿਆਚਾਰ ਕਰਦਾ ਹੈ ਤੇ ਗੁਰਬਾਣੀ ਦੇ ਵਿੱਚ ਆਪਾਂ ਬਚਨ ਪੜ੍ਹਦੇ ਆ ਨਾ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਇਹ ਗੁਰਬਾਣੀ ਲਿਖੀ ਨਹੀਂ, ਇਹ ਗੁਰਬਾਣੀ ਗਾਉਂਦੇ ਨਹੀਂ, ਇਹ ਗੁਰਬਾਣੀ ਦੀ ਵਿਚਾਰ ਸੁਣਦੇ ਨਹੀਂ ਪਿਆਰਿਓ। ਕੱਲਾ ਸੁਣਨ ਤੱਕ ਨਹੀਂ, ਗੁਰੂ ਦੇ ਪਿਆਰੇ ਸਿੰਘਾਂ ਨੇ ਗੁਰਬਾਣੀ ਨੂੰ ਆਪਣੇ ਤਨ ਤੇ ਹੰਢਾ ਕੇ ਵਿਖਾਇਆ। ਗੁਰੂ ਦੇ ਪਿਆਰੇ ਸਿੰਘਾਂ ਨੇ। ਅੱਜ ਭਾਈ ਸਾਹਿਬ ਭਾਈ ਸਤੀ ਦਾਸ ਜੀ ਦੀ ਬੇਨਤੀ ਕਰਕੇ ਸਮਾਪਤੀ ਕਰਾਂਗੇ, ਕਿਉਂਕਿ ਕੱਲ ਦਾ ਲਾਸਟ ਦੀਵਾਨ ਹੈ ਵੀਕਐਂਡ ਦਾ ਭੋਗ ਦਾ। ਫਿਰ ਅਸੀਂ ਕੱਲ ਨੂੰ ਜਾ ਚੱਲ ਜਾਣਾ ਤੇ ਕੱਲ ਨੂੰ ਵੀਕ ਸਮਾਪਤ ਹੋ ਜਾਣੀ ਹੈ। ਤੇ ਅੱਜ ਮਨ ਦੇ ਵਿੱਚ ਵਲਵਲਾ ਸੀ ਭਾਈ ਸਤੀ ਦਾਸ ਜੀ ਦੀ ਸ਼ਹੀਦੀ ਤੇ ਕੁਝ ਨਾ ਕੁਝ ਬੋਲਿਆ ਜਾਵੇ, ਭਾਵੇਂ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹੀਦੀ ਤੇ, ਕਿਉਂਕਿ ਉਹਨਾਂ ਦੀਆਂ ਸ਼ਹੀਦੀਆਂ ਬੜੀਆਂ ਅਮੋਲਕ ਨੇ, ਪਰਵਾਹ ਨਹੀਂ ਕੀਤੀ। ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਐ। ਜਿਹਦੇ ਨਾਲ ਪਿਆਰ ਸੀ ਫਿਰ ਉਹਦੇ ਨਾਲ ਹੀ ਆਪਣਾ ਆਪਾ ਕੁਰਬਾਨ ਕਰ ਦਿੱਤਾ, ਆਪਣੇ ਤਨ ਦੀ ਪਰਵਾਹ ਨਹੀਂ ਕੀਤੀ, ਆਪਣੇ ਸਰੀਰ ਦੀ ਪਰਵਾਹ ਨਹੀਂ ਕੀਤੀ। ਕਹਿੰਦੇ ਕਿਰਪਾ ਰਾਮ ਪੰਡਤ ਹੋਣਾ ਨੇ ਜਦੋਂ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਅੱਗੇ ਜੋਦੜੀ ਕੀਤੀ, ਬੇਨਤੀ ਕੀਤੀ, ਕਹਿੰਦੇ ਜੀ ਸਾਡਾ ਧਰਮ ਤਾਂ ਬਚ ਸਕਦਾ ਹੈ ਜੇ ਕਹਿੰਦੇ ਕੋਈ ਆਪਣੇ ਸ਼ੀਸ਼ ਦਾ ਬਲੀਦਾਨ ਦੇਵੇ। ਇਤਿਹਾਸ ਦੱਸਦਾ ਗੋਬਿੰਦ ਰਾਏ ਜੀ ਤਕਰੀਬਨ ਨੌ ਸਾਲਾਂ ਦੀ ਉਮਰ ਹੈ, ਕੋਲ ਖੜੇ ਨੇ ਆਪਣੇ ਗੁਰੂ ਪਿਤਾ ਜੀ ਦੇ। ਹੁਣ ਬਚਨ ਸਰਵਣ ਕਰ ਰਹੇ ਤੇ ਪੁੱਛਣਾ ਕਰਦੇ ਨੇ, ਪਿਤਾ ਜੀ ਇਹ ਕੌਣ ਨੇ, ਕਿੱਥੋਂ ਆਏ ਨੇ? ਕਹਿੰਦੇ ਜੀ ਇਹ ਕਸ਼ਮੀਰ ਤੋਂ ਆਏ ਨੇ ਪੰਡਤ। ਕਾਹਦੇ ਲਈ ਆਏ ਨੇ? ਕਹਿੰਦੇ ਆਪਣਾ ਜਨੇਊ ਬਚਾਉਣ ਵਾਸਤੇ। ਤੇ ਕਹਿੰਦੇ ਜੀ ਇਹਨਾਂ ਦਾ ਧਰਮ ਕਿਵੇਂ ਬਚ ਸਕਦਾ? ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਜੀ ਕੋਈ ਮਹਾਂਪੁਰਖ ਆਪਣੇ ਸ਼ੀਸ਼ ਦਾ ਬਲੀਦਾਨ ਦੇਵੇ। ਤੇ ਧੰਨ ਸਤਿਗੁਰੂ ਗੋਬਿੰਦ ਰਾਏ ਜੀ ਮਹਾਰਾਜ ਕਹਿੰਦੇ, ਪਿਤਾ ਜੀ ਤੁਹਾਡੇ ਨਾਲੋਂ ਵੱਡਾ ਮਹਾਂਪੁਰਖ ਕੌਣ ਹੋ ਸਕਦਾ ਹੈ, ਆਪਣੇ ਸ਼ੀਸ਼ ਦਾ ਬਲੀਦਾਨ ਦੇ ਦਿਓ। ਫਿਰ ਧਿਆਨ ਦੇਣਾ, ਹੁਣ ਉਹ ਸਮਾਂ ਆ ਗਿਆ ਜਦੋਂ ਸਦਾ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਛੱਡ ਕੇ ਜਾਣਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ। ਇੱਥੇ ਬੇਨਤੀ ਕਰ ਦੇਵਾਂ, ਜਦੋਂ ਸ਼ਹੀਦੀ ਹੁੰਦੀ ਹੈ, ਚੁਰੰਜਾ ਵਰਿਆਂ ਦੀ ਉਮਰ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ, ਤੇ ਬੜੀ ਵਡੇਰੀ ਉਮਰੇ ਗੋਬਿੰਦ ਰਾਏ ਜੀ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ, ਬੜੀ ਵਡੇਰੀ ਉਮਰੇ। ਤੇ ਕਿਹਨੂੰ ਆਪਣੇ ਪੁੱਤਰ ਨਹੀਂ ਪਿਆਰੇ ਲੱਗਦੇ, ਕਿਹਨੂੰ ਆਪਣਾ ਪਰਿਵਾਰ ਪਿਆਰਾ ਨਹੀਂ ਲੱਗਦਾ? ਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਰਵਾਹ ਨਹੀਂ ਕੀਤੀ। ਕਹਿੰਦੇ ਜੀ ਅੱਜ ਹਿੰਦੂਆਂ ਤੇ ਜ਼ੁਲਮ ਹੁੰਦਾ ਹੈ, ਅੱਜ ਹਿੰਦੂਆਂ ਨੂੰ ਸਾਡੇ ਸੀਸ ਦੀ ਲੋੜ ਹੈ, ਅਸੀਂ ਹੱਸ ਕੇ ਆਪਣੇ ਸੀਸ ਦਾ ਬਲੀਦਾਨ ਦੇਵਾਂਗੇ। ਤੇ ਕਿਰਪਾ ਰਾਮ ਪੰਡਤ ਦੀ ਅਗਵਾਈ ਦੇ ਵਿੱਚ ਇਤਿਹਾਸ ਦੱਸਦਾ, ਬੇਬੇ ਨਾਨਕੀ ਜੀ, ਮਾਤਾ ਗੁਜਰ ਕੌਰ ਜੀ ਤੇ ਸੁਪੁੱਤਰ ਗੋਬਿੰਦ ਰਾਏ ਜੀ ਤੇ ਸਾਰੀਆਂ ਸੰਗਤਾਂ ਨੇ ਆਖਰੀ ਵਾਰ ਨਮਸਕਾਰ ਕੀਤੀ, ਉਹ ਦਰਸ਼ਨ ਕੀਤੇ, ਕਿਉਂਕਿ ਅਨੰਦਪੁਰ ਸਾਹਿਬ ਛੱਡ ਕੇ ਜਾਣਾ, ਦੁਬਾਰਾ ਮੁੜ ਕੇ ਅਨੂ ਮਹਾਰਾਜ ਜੀ ਪਰਵਾਹ ਨਹੀਂ ਕਰਦੇ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਸਪਨ ਕੀ ਰੇਨ ਕਾ ਤਉ ਆਓ ਹਮਾਰੇ ਪਾਸ। ਤੇ ਫਿਰ ਕਹਿੰਦੇ ਪਿੰਜਰੇ 'ਚ ਕੈਦ ਕੀਤਾ, ਅਜਿਹਾ ਪਿੰਜਰਾ ਏ ਜਿਹਦੇ ਆਸੇ-ਪਾਸੇ ਸੂਏ ਲੱਗੇ ਹੋਏ ਨੇ, ਨਾ ਖੜੋ ਸਕਦੇ ਨੇ, ਨਾ ਬਹਿ ਸਕਦੇ ਨੇ, ਨਾ ਪਿੱਛੋਂ ਪਿੱਠ ਲਾ ਸਕਦੇ ਨੇ। ਜਿਹੜੇ ਪਿੰਜਰੇ 'ਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਕੈਦ ਕੀਤਾ ਨਾ, ਜਦੋਂ ਇਤਿਹਾਸ ਪੜ੍ਹਦੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਪਿਆਰਿਓ। ਸਾਡੇ ਸਤਿਗੁਰਾਂ ਨੇ, ਨੌਵੇਂ ਸਤਿਗੁਰਾਂ ਨੇ ਐਡੀ ਵੱਡੀ ਸ਼ਹਾਦਤ ਸਾਡੇ ਖਾਤਰ ਦੇ ਦਿੱਤੀ, ਸਾਡੇ ਧਰਮ ਨੂੰ ਚਮਕਾਉਣ ਵਾਸਤੇ। ਐਵੇਂ ਹਿੰਦ ਦੀ ਚਾਦਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਹੀਂ ਕਿਹਾ ਗਿਆ, ਇਹ ਸਾਡੇ ਲਈ ਨਹੀਂ ਬਣੇ, ਅਸੀਂ ਜ਼ਿੰਦਗੀ ਜਿਉਣੇ ਆਪਣੇ ਲਈ ਪਿਆਰਿਓ, ਪਰ ਸਾਡੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਹਿੰਦੂਆਂ ਦਾ ਧਰਮ ਬਚਾਉਣ ਖਾਤਰ ਆਪਣਾ ਬਲੀਦਾਨ ਦੇਣ ਨੂੰ ਤਿਆਰ ਹੋ ਗਏ। ਕਹਿੰਦੇ ਪਿੰਜਰੇ 'ਚ ਕੈਦ ਕੀਤਾ, ਇਤਿਹਾਸ ਦੱਸਦਾ, ਕਹਿੰਦੇ ਜੀ ਇਹਨਾਂ ਦੇ ਜਿਹੜੇ ਨਾਲ ਨੇ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ, ਮਨੋਬਲ ਕਮਜ਼ੋਰ ਕੀਤਾ ਜਾਵੇ। ਸਾਰਿਆਂ ਤੋਂ ਪਹਿਲਾਂ ਵਾਰੀ ਕਿਹਦੀ ਆਈ ਜੀ? ਭਾਈ ਮਤੀ ਦਾਸ ਜੀ ਦੀ। ਭਾਈ ਮਤੀ ਦਾਸ ਜੀ ਦੇ ਆਸੇ-ਪਾਸੇ ਕਹਿੰਦੇ ਲੱਕੜਾਂ ਬੰਨੀਆਂ ਗਈਆਂ, ਲੱਕੜਾਂ ਆਰੇ ਨਾਲ ਚੀਰਨਾ, ਮਨੋਬਲ ਕਮਜ਼ੋਰ ਕੀਤਾ ਜਾਵੇ। ਲੱਕੜਾਂ ਆਸੇ-ਪਾਸੇ ਵਲ ਦਿੱਤੀਆਂ ਗਈਆਂ, ਬੰਨ ਦਿੱਤੀਆਂ ਗਈਆਂ, ਆਰੇ ਨਾਲ ਕਹਿੰਦੇ ਇਹਨਾਂ ਨੂੰ ਚੀਰ ਦਿੱਤਾ ਜਾਵੇਗਾ। ਜਦੋਂ ਆਰੇ ਨਾਲ ਚੀਰਾਂਗੇ ਫਿਰ ਮਨੋਬਲ ਕਮਜ਼ੋਰ ਹੋ ਜਾਵੇਗਾ। ਤੇ ਅੱਜ ਵੀ ਸਰਕਾਰਾਂ ਸਾਡਾ ਪੰਜਾਬ ਦੇ ਵਿੱਚ ਮਨੋਬਲ ਹੀ ਕਮਜ਼ੋਰ ਕਰਦੀਆਂ। ਜੇ ਕਿ ਨੌਜਵਾਨ ਸਾਡਾ ਉੱਠਦਾ ਹੈ, ਸੱਚ ਦੀ ਹੱਕ ਦੀ ਗੱਲ ਕਰਦਾ ਹੈ, ਉਹਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਜਾਂ ਸੁੱਟ ਦਿੱਤਾ ਜਾਂਦਾ। ਮਾਫ ਕਰਨਾ, ਅੱਜ ਵੀ ਐਨ ਐਸ ਏ ਸਾਡੇ ਬੱਚਿਆਂ ਤੇ ਸਾਡੇ ਨੌਜਵਾਨਾਂ ਤੇ ਲਾਏ ਜਾ ਰਹੇ ਨੇ, ਕਿਉਂਕਿ ਉਹ ਹੱਕਾਂ ਦੀ, ਸੱਚ ਦੀ ਗੱਲ ਕਰਦੇ ਨੇ। ਤੇ ਧਿਆਨ ਦੇਣਾ, ਫਿਰ ਕਹਿੰਦੇ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰਿਆ ਗਿਆ, ਆਰੇ ਦੇ ਨਾਲ ਦੋ ਫਾੜ ਹੋ ਗਏ ਸਰੀਰ ਦੇ। ਭਾਈ ਮਤੀ ਦਾਸ ਜੀ ਨੇ ਇੱਕ ਹੀ ਅਰਦਾਸ ਕੀਤੀ ਸੀ, ਇੱਕ ਹੀ ਬੇਨਤੀ ਕਿ ਜਦੋਂ ਪੁੱਛਿਆ ਨਾ, ਕਹਿੰਦੇ ਤੁਹਾਡੀ ਆਖਰੀ ਇੱਛਾ, ਕਹਿੰਦੇ ਜੀ ਜਦੋਂ ਮੇਰੇ ਸਰੀਰ ਦੇ ਦੋ ਟੋਟੇ ਕੀਤੇ ਜਾਣ, ਮੇਰਾ ਜਿਹੜਾ ਧੜ ਦਾ ਸਿਰ ਵਾਲਾ ਪਾਸਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਪਿੰਜਰੇ ਵੱਲ ਕੀਤਾ ਜਾਵੇ। ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ, ਹਜੇ ਜਪਜੀ ਸਾਹਿਬ ਪੂਰਾ ਨਹੀਂ ਹੋਇਆ ਸੀ, ਆਰੇ ਨਾਲ ਚੀਰਿਆ ਗਿਆ, ਸਰੀਰ ਦੇ ਤਨ ਦੇ ਦੋ ਫਾੜ ਹੋ ਗਏ। ਭਾਈ ਮਤੀ ਦਾਸ ਜੀ ਸ਼ਹੀਦੀਆਂ ਪ੍ਰਾਪਤ ਕਰ ਗਏ। ਗੱਜ ਕੇ ਆਖੋ ਸਤਨਾਮ। ਤੇ ਉਹਨਾਂ ਦੀ ਬੜੀ ਵੱਡੀ ਸ਼ਹੀਦੀ ਹੈ। ਬਾਕੀ ਦੀਆਂ ਬੇਨਤੀਆਂ ਕੱਲ੍ਹ ਦੇ ਦੀਵਾਨ ਦੇ ਵਿੱਚ ਆਪਾਂ ਕਰਾਂਗੇ। ਸ਼ਹੀਦੀ ਸ਼ਤਾਬਦੀ ਤੇ ਪਹੁੰਚੇ ਹੋ, ਸਿਮਰਨ ਭਗਤੀ ਵੀ ਕਰਨੀ, ਨੌਵੇਂ ਪਾਤਸ਼ਾਹ ਦੇ ਸ਼ਲੋਕ ਵੀ ਆਪਾਂ ਸਰਵਣ ਕਰਨੇ ਨੇ, ਪੜ੍ਹਨੇ ਵੀ ਨੇ, ਤੇ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਵੀ ਅਰਪਣ ਕਰਨੀਆਂ ਨੇ। ਬੇਨਤੀਆਂ ਨੂੰ ਪ੍ਰਵਾਨ ਕਰਨਾ। ਪ੍ਰਬੰਧਕ ਜਨਾਂ ਦਾ ਧੰਨਵਾਦ, ਗੁਰੂ ਕੇ ਵਜ਼ੀਰਾਂ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ, ਸਭ ਤੋਂ ਵੱਧ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਸਾਰੀਆਂ ਸੰਗਤਾਂ ਗੱਜ ਕੇ ਫਤਿਹ ਬੁਲਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਗੁੱਟ ਜਾ ਕੇ
ਕੰਮ ਦਾ ਪਿੱਛੇ ਤੇ ਸਹੀ ਕੀਤੀ ਹੋਈ ਸੀ, ਇੱਥੇ ਸਾਰੇ ਕੱਪੜੇ
ਇਹ ਪਤਾ ਕਿਉਂ ਮੈਂ ਇਕੱਠੀ ਕੀਤੀ? ਅੱਜ ਖਾਲਸਾ ਜੀ ਨੇ ਮੈਨੂੰ ਕਿਹਾ, ਕਹਿੰਦੇ ਮਹਾਰਾਜ ਉੱਤੇ ਪਏ ਸੀ, ਕਹਿੰਦੇ ਬਾਬਾ ਜੀ ਹੋਣੀ, ਉਹਨਾਂ ਦਾ ਇਰਾਦਾ ਵੀ ਉਹਨਾਂ ਨੇ, ਮੈਂ ਕਿਹਾ ਨਹੀਂ ਜੀ ਪਤਾ ਉੱਤੇ ਪਈਆਂ। ਮੈਂ ਕਿਹਾ ਕੱਲ੍ਹ ਨੂੰ ਉਹਨਾਂ ਨੇ ਇੱਥੇ ਬੈਠਣਾ ਹੁੰਦਾ ਸਾਰਾ, ਉਹਨਾਂ ਨੇ ਫਿਰ ਕਿਹਾ, ਮੈਂ ਕਿਹਾ ਖਲਾਰਾ ਬੜਾ ਪਿਆ। ਗੁੱਟ 'ਚ ਕਰਦੇ
ਕੋਠੇ ਦੀ ਠੀਕ ਹੈ।
ਆਜ ਮਾੜਾ ਜਿਹਾ ਹਿਲਾ ਦਈਏ, ਮਾੜਾ ਮਾੜਾ ਜਿਹਾ ਬਾਬੇ ਨੂੰ ਆ
ਆ ਯਾਰ ਇਹ ਖਾਲੀ
ਅੱਛਾ ਖਾਲੀ ਖੁੱਲੀ ਹੋਣਾ, ਇਹ ਛੱਡ ਗਿਆ ਮੇਰੇ ਹਿਸਾਬ ਨਾਲ ਕੋਈ ਬਾਬਾ ਜੀ, ਟੁੱਟਾ ਹੀ ਆ ਬਾਬਾ ਜੀ ਲੱਗਦਾ।
ਆਹ ਤਾਂ ਛੱਡਦਾ ਕਿਸੇ ਨਾ ਕਿਸੇ ਦੇ ਕੋਲ ਰਹੇ।
ਕੋਈ ਨਾ ਕੋਈ ਪ੍ਰੋਬਲਮ ਤਾਂ ਬਾਬਾ ਜੀ ਹੈਗੀ ਆ, ਐਂ ਛੱਡ ਨਹੀਂ ਸਕਦਾ ਕੋਈ, ਐਡਾ ਜਿਹੜਾ ਹੈ ਨਹੀਂ ਗਾ।
ਹਾਂ, ਕੋਈ ਫਰਾਰ ਹੋ ਗਿਆ ਵੱਖਰੀ ਗੱਲ, ਫਰਾਰ ਹੋਣਾ ਛੱਡ ਸਕਦਾ ਕੋਈ।
ਤੁਸੀਂ ਕੀ ਕਹਿੰਦੇ ਸੀ ਰੋਈ ਦੇ ਚੋਟ
ਬਾਰਾਂ ਤੋਂ ਬਾਰਾਂ ਬਾਰਾਂ ਤੋਂ ਬਾਰਾਂ ਤੋਂ ਹੀ ਹੈ ਚਾਰ ਛੇ ਦੀ ਮੁੱਤਾ ਹੀ ਕੋਈ ਚਾਰ ਛੇ ਤੋਂ ਛੇ ਨੇ ਕਦੋਂ ਲਾਉਣਾ ਪੈਂਦਾ ਇਹ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇ ਕੱਲ ਨੂੰ ਲੈ ਜਾਏਗਾ ਬੱਚਿਆਂ ਦੀਆਂ ਕੈਂਚੀਆਂ ਬਾਬਾ ਜੀ?
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।